ਜਿੰਨੇ ਨਸ਼ਾ ਤਸਕਰ ਨੇ, ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਜੋ।
ਮੈਂ ਅੱਜ ਸਾਰੇ ਪੰਜਾਬ ਦੇ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾਂਗਾ ਜਿਨ੍ਹਾਂ ਦਾ ਕੋਈ ਬੱਚਾ, ਉਹਨਾਂ ਮਾਪੇ ਨੂੰ ਬੇਨਤੀ ਕਰਦਾਂਗਾ, ਉਹਨਾਂ ਔਰਤਾਂ ਨੂੰ ਬੇਨਤੀ ਕਰਦਾਂਗਾ ਜਿਨ੍ਹਾਂ ਦਾ ਕੋਈ ਪਤੀ ਜਿਹੜਾ ਉਹ ਨਸ਼ੇ ਦੀ ਲਤ 'ਚ ਲੱਗਿਆਗਾ, ਇਸ ਮਾੜੀ ਲਤ ਦੇ ਵਿੱਚ ਲੱਗਿਆਗਾ, ਉਹ ਤੁਰੰਤ ਜਿਹੜਾ ਉਹਨੂੰ ਹਸਪੀਟਲ 'ਚ ਦਾਖਲ ਕਰਾਉਣ, ਨੇੜਲੇ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਉਣ, ਓਟ ਸੈਂਟਰ 'ਚ ਦਾਖਲ ਕਰਾਉਣ, ਸਿਵਲ ਹਸਪੀਟਲ 'ਚ ਦਾਖਲ ਕਰਾਉਣ, ਕਿਉਂਕਿ ਜਿਹੜੀ ਇਹ ਨਸ਼ਿਆਂ ਦੇ ਅਗੇਂਸਟ ਵੱਡੀ ਇੱਕ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈ ਆ, ਉਹਨੂੰ ਅਸੀਂ ਕਿ ਅੰਜਾਮ ਤੱਕ ਲੈ ਕੇ ਜਾਣਾਗਾ। ਨਸ਼ਿਆਂ ਦਾ ਬਿਲਕੁਲ ਖਾਤਮਾ ਹੋਊਗਾ। ਜਦੋਂ ਨਸ਼ਿਆਂ ਦੀ ਚੇਨ ਟੁੱਟੂਗੀ, ਜਦੋਂ ਨਸ਼ਿਆਂ ਦੀ ਸਪਲਾਈ ਟੁੱਟੂਗੀ, ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੇ ਕੰਜ਼ਿਊਮਰ ਨੇ, ਡਰੱਗ ਐਡਿਕਟ ਨੇ ਜਿਹੜੇ, ਉਹਨਾਂ ਦੀ ਸਿਹਤ ਤੇ ਅਸਰ ਪੈਣ ਦੀ ਸੰਭਾਵਨਾ ਗੀ। ਤਾਂ ਉਸ ਤੋਂ ਪਹਿਲਾਂ ਹੀ ਅਸੀਂ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡਾ ਕੋਈ ਬੱਚਾ ਜਾਂ ਕੋਈ ਵੱਡਾ ਜਿਹੜਾ ਵੀ ਜਿਹੜਾ ਵੀ ਡਰੱਗ ਐਡਿਕਟ ਆ, ਜਿਹੜਾ ਵੀ ਨਸ਼ੇ ਕਰਦਾਗਾ, ਤਾਂ ਤੁਰੰਤ ਉਹਨੂੰ ਡਾਕਟਰ ਕੋਲੇ ਲੈ ਲਿਜਾਣਾ ਚਾਹੀਦਾ, ਕਿਉਂਕਿ ਜਦੋਂ ਨਸ਼ਿਆਂ ਦੀ ਚੇਨ ਟੁੱਟੀ ਆ ਤਾਂ ਕੋਈ ਨਾ ਕੋਈ ਮੈਂ ਸਮਝਦਾ ਮਾੜੀ ਘਟਨਾ ਸਾਹਮਣੇ ਨਾ ਆਵੇ। ਸੋ ਉਸ ਦੇ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਅਪੀਲ ਕਰਦਾਗਾ ਕਿ ਸਾਰੇ ਜਣੇ ਹਸਪੀਟਲਾਂ ਦਾ ਰੁੱਖ ਅਖਤਿਆਰ ਕਰੋ, ਕਿਉਂਕਿ ਸਾਡਾ ਇਹ ਵੱਡਾ ਹਮਲਾ, ਆਮ ਆਦਮੀ ਪਾਰਟੀ ਦਾ ਵੱਡਾ ਹਮਲਾ ਜਿਹੜਾ ਨਸ਼ਿਆਂ ਦੇ ਵਿਰੁੱਧ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਸਖਤ ਹਦਾਇਤਾਂ ਨੇਗੀਆਂ, ਸਾਡੇ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂਗੇ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਇੱਕ ਵੀ ਡਰੱਗ ਪੈਡਲਰ ਨਹੀਂ ਮਿਲੂਗਾ, ਇੱਕ ਵੀ ਨਸ਼ਾ ਦਾ ਐਡਿਕਟ ਨਹੀਂ ਮਿਲੂਗਾ। ਅਸੀਂ ਨਸ਼ਾ ਫ੍ਰੀ, ਨਸ਼ਾ ਮੁਕਤ ਪੰਜਾਬ ਜਿਹੜਾ ਉਹ ਬਣਾਉਣਾਗਾ। ਸੋ ਇਸ ਮੁਹਿੰਮ ਦੇ ਵਿੱਚ ਸਾਰੇ ਲੋਕ ਜਿਹੜੇ ਨੇ, ਪੰਜਾਬ ਦੇ ਲੋਕ ਨੇ, ਉਹ ਸਾਡਾ ਸਾਥ ਦੇਣ।
ਜੋ ਇਹ ਨਸ਼ਿਆਂ ਦਾ ਜ਼ਹਿਰਾ ਜ਼ਹਿਰ ਦਾ ਜੋ ਦਰਿਆ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਚਾਲੂ ਹੋਇਆ ਸੀਗਾ, ਉਹਦੇ ਲਈ ਬੜੇ ਚਿੰਤਿਤ ਰਹੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਬੜੀ ਅਹਿਮ ਮੀਟਿੰਗ ਕੱਲ੍ਹ ਬੁਲਾਈ। ਸਾਰੇ ਸਾਡੇ ਪੰਜ ਮੈਂਬਰੀ ਕਮੇਟੀ, ਸਬ ਕਮੇਟੀ ਦੇ ਮੈਂਬਰਸ, ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਪੰਜਾਬ ਦੀ ਉੱਥੇ ਸੀ ਤੇ ਅੱਜ ਤੁਸੀਂ ਮੀਡੀਆ ਵਾਲੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਐਕਸ਼ਨ ਹੈ ਜਿਹੜਾ, ਉਹ ਗਰਾਊਂਡ ਦੇ ਉੱਪਰ ਨਜ਼ਰ ਆ ਰਿਹਾ, ਜਿੱਥੇ ਉਹ ਲੋਕ ਜਿਹੜੇ ਜਿਹੜੇ ਨਸ਼ੇ ਵੇਚਦੇ ਨੇ, ਜਿਹੜੇ ਡਰੱਗ ਪੈਡਲਰ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ ਔਰ ਜਿਹੜੇ ਜਿਹੜੇ ਕੋਈ ਵਿਚਾਰੇ ਬੱਚੇ ਇਸ ਕੰਮ ਦੇ ਵਿੱਚ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗ ਚੁੱਕੀ ਹੈ, ਲੱਗ ਰਹੀ ਹੈ ਜੀ, ਇਨੀਸ਼ੀਅਲ ਸਟੇਜ ਤੇ ਨੇ, ਉਹਨਾਂ ਨੂੰ ਹੈਲਥ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਐਜ਼ ਕ੍ਰਿਮੀਨਲ ਨਾ ਟਰੀਟ ਕਰਦੇ ਹੋਏ ਐਜ਼ ਪੇਸ਼ੈਂਟ ਉਹਨਾਂ ਨੂੰ ਟਰੀਟ ਕੀਤਾ ਜਾਊਗਾ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਤੇ ਓਟ ਸੈਂਟਰਸ ਦੇ ਵਿੱਚ ਉਹ ਕੀਤਾ ਜਾਊਗਾ। ਮੈਂ ਇਸ ਤੋਂ ਵੀ ਉੱਪਰ, ਇਸ ਤੋਂ ਵੀ ਵੱਧ ਕੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਕੱਲ੍ਹ ਵੀ ਕੀਤੀ ਸੀਗੀ ਔਰ ਅੱਜ ਵੀ ਕਰਦਾ, ਕਿ ਜੇ ਅਸੀਂ ਕਹੀਏ ਵੀ ਅਸੀਂ ਇਕੱਲੇ ਪੰਜੇ ਜਣੇ ਜਾਂ ਇਕੱਲੇ ਪੁਲਿਸ ਜਾਂ ਇਕੱਲੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਆਪਾਂ ਇਸ ਪਿਛਲੀਆਂ ਸਰਕਾਰਾਂ ਦੇ ਚਲਾਏ ਹੋਏ ਨਸ਼ਿਆਂ ਦੇ ਦਰਿਆਵਾਂ ਨੂੰ ਆਪਾਂ ਰੋਕ ਲਾਂਗੇ, ਤੇ ਇਹ ਸੰਭਵ ਪੂਰਾ ਸੌ ਪਰਸੈਂਟ ਨਹੀਂ ਹੋਣਾ ਜਦ ਤੱਕ ਪੰਜਾਬ ਦੇ ਤਿੰਨ ਕਰੋੜ ਲੋਕ ਨੇ ਜਿਹੜੇ ਉਹ ਸਾਡੇ ਨਾਲ ਔਰ ਖਾਸ ਤੌਰ ਤੇ ਮੀਡੀਆ ਮੋਢੇ ਦੇ ਨਾਲ ਮੋਢਾ ਨਾਲ ਜੋੜ ਕੇ ਨਹੀਂ ਚੱਲਦੇ ਹੈਗੇ। ਸੋ ਮੈਂ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ, ਸਾਰੀਆਂ ਧਾਰਮਿਕ ਆਰਗੇਨਾਈਜੇਸ਼ਨ ਨੂੰ, ਸਾਰੀਆਂ ਸਮਾਜਿਕ ਆਰਗੇਨਾਈਜੇਸ਼ਨ ਨੂੰ ਮੈਂ ਅੱਜ ਪੰਜਾਬ ਸਰਕਾਰ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਦਾ, ਸਾਡੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡਾ ਸਾਰੀ ਟੀਮ ਦਾ ਸੌ ਪਰਸੈਂਟ ਮਜ਼ਬੂਤ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਇਸ ਕੋਹੜ ਨੂੰ ਜੜੋਂ ਜੜੋਂ ਪੱਟ ਕੇ ਜਦੋਂ ਤੱਕ ਨਹੀਂ ਸਿੱਟ ਦਿੰਦੇ ਹੈਗੇ, ਉਦੋਂ ਤੱਕ ਅਸੀਂ ਦਮ ਨਹੀਂ ਲਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹ ਇਕੱਲੇ ਇੱਕ ਪਾਰਟੀ ਜਾਂ ਸਰਕਾਰ ਦਾ ਮਸਲਾ ਨਹੀਂ ਹੈਗਾ, ਇਹ ਪੰਜਾਬ ਦੀ ਹੋਂਦ ਬਚਾਉਣ ਦਾ ਮਸਲਾ ਜਿਹੜਾ ਪੰਜਾਬ ਦੀ ਹੋਂਦ, ਪੰਜਾਬ ਦੀ ਜਵਾਨੀ, ਪੰਜਾਬ ਦੀ ਅਗਲੀ ਪੀੜ੍ਹੀ ਬਚਾਉਣ ਦੀ ਲੜਾਈ ਹੈ ਜਿਹੜੀ, ਉਹ ਅਸੀਂ ਅੱਗੇ ਹੋ ਕੇ ਲੜ ਰਹੇ ਹਾਂ। ਸੋ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੂੰ, ਸਾਰੀਆਂ ਧਾਰਮਿਕ, ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਦੇ ਉੱਪਰ, ਇਸ ਕੰਮ ਦੇ ਉੱਪਰ, ਇਸ ਸਾਡੇ ਤਹੱਈਏ ਦੇ ਉੱਪਰ ਰਾਜਨੀਤੀ ਕਰਨ ਦੀ ਬਜਾਏ ਸਾਡਾ ਸਾਥ ਦਿਓ ਤਾਂ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਬਚਾ ਸਕੀਏ। ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਜਦੋਂ ਤੱਕ ਕੱਲਾ ਕੱਲਾ ਡਰੱਗ ਪੈਡਲਰ, ਕੱਲ ਅਸੀਂ ਕੀ ਕਿਹਾ ਸੀਗਾ ਕਿ ਜਿੰਨੇ ਨਸ਼ਾ ਤਸਕਰ ਨੇ, ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਜੋ, ਤੇ ਨਹੀਂ ਤੇ ਫਿਰ ਤੁਸੀਂ ਆਪਣੇ ਅੰਜਾਮ ਦੇ ਆਪ ਜ਼ਿੰਮੇਵਾਰ ਹੋਵੋਗੇ। ਅੱਜ ਫਿਰ ਇਹੀ ਗੱਲ ਰਿਪੀਟ ਕਰਦੇ ਹਾਂ, ਜਦੋਂ ਤੱਕ ਕੱਲੇ ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ।
ਅਮਨ ਜੀ, ਕੋਈ
ਡੈਡਲਾਈਨ ਕੋਈ ਰੱਖੀ ਗਈ ਹੈ ਇਸ ਚੀਜ਼ ਨੂੰ ਲੈ ਕੇ ਕਿ ਇੰਨੇ ਟਾਈਮ ਦੇ ਵਿੱਚ ਅੰਜਾਮ ਦਿੱਤਾ ਜਾਏ?
ਡੈਡਲਾਈਨ ਦੇਖੋ ਇਸ ਤਰ੍ਹਾਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਅਸੀਂ ਉਹ ਪਿਛਲੀਆਂ ਸਰਕਾਰਾਂ ਵਾਂਗੂ ਹਵਾਈ ਕਾਰਵਾਈਆਂ, ਹਵਾਈ ਗੱਲਾਂ ਨਹੀਂ ਕਰਦੇ। ਇਹ ਰੋਜ਼, ਹਰ ਮਹੀਨੇ, ਹਰ ਹਫਤੇ, ਹਰ ਦਿਨ, ਹਰ ਦਿਨ ਦੇ ਚੌਵੀ ਘੰਟੇ, ਹਰ ਚੌਵੀ ਘੰਟਿਆਂ, ਹਰ ਘੰਟੇ ਦੇ ਸੱਠ ਮਿੰਟ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਚੱਲੂਗੀ। ਚਾਹੇ ਕਾਮਯਾਬੀ ਸੌ ਪਰਸੈਂਟ ਕਾਮਯਾਬੀ ਮਿਲ ਜੇ ਮਹੀਨੇ ਦੇ ਵਿੱਚ, ਚਾਹੇ ਮਿਲ ਜੇ ਤਿੰਨ ਮਹੀਨਿਆਂ ਦੇ, ਤੇ ਚਾਹੇ ਸਾਨੂੰ ਲੱਗ ਜਾ ਲੱਗ ਜੇ ਸਾਲ, ਜਦੋਂ ਤੱਕ ਅਸੀਂ ਆਪਦੇ ਇਸ ਮਕਸਦ ਦੇ ਵਿੱਚ ਸੌ ਪਰਸੈਂਟ ਕਾਮਯਾਬੀ ਨਹੀਂ ਹਾਸਲ ਕਰ ਲੈਂਦੇ, ਉਦੋਂ ਤੱਕ ਇਹ ਕਾਰਵਾਈ ਚੱਲਦੀ ਰਹੂਗੀ।
ਅਮਨ ਜੀ।